ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਤਾਰ ਸਿੰਘ ਬਾਠ, Ekam Travels ਚੰਡੀਗੜ੍ਹ ਤੋਂ। ਦੋਸਤੋ, ਆਪਾਂ ਜਿਵੇਂ ਵੱਖ-ਵੱਖ ਮੁੱਦਿਆਂ ਤੇ ਗੱਲ ਕਰਦੇ ਹਾਂ, ਅੱਜ ਆਪਾਂ ਗੱਲ ਕਰਾਂਗੇ UK tourist visitor ਵੀਜ਼ੇ ਬਾਰੇ ਜਾਂ ਕਿਸੇ ਵੀ ਤਰ੍ਹਾਂ ਦਾ UK ਦਾ visa ਜੇ ਕੋਈ ਲੈਣਾ ਚਾਹੁੰਦਾ ਹੈ, ਜਿਵੇਂ ਕੈਨੇਡਾ ਐਮਬੈਸੀ ਹੋ ਗਈ ਜਾਂ ਸ਼ੈਂਗਨ ਯੂਰਪ ਲਗਾ ਲਓ ਜਾਂ ਕੋਈ ਹੋਰ USA embassy ਲਗਾ ਲਓ। ਇਹ ਜਿਹੜੀ ਐਮਬੈਸੀ ਹੈ, ਰਿਫਿਊਜ਼ ਤੁਹਾਡਾ visa ਕਰਦੀ ਹੈ, ਸਿਰਫ ਤੁਹਾਨੂੰ ਇੱਕ ਲੈਟਰ ਹੀ ਦਿੰਦੀ, ਸਾਰਿਆਂ ਨੂੰ ਇੱਕ ਤਰ੍ਹਾਂ ਦਾ ਲੈਟਰ ਜਿਹੜੇ ਤੁਹਾਨੂੰ ਇਸ਼ੂ ਕਰਦੇ ਆ। UK ਹੋ ਗਿਆ, ਆਸਟ੍ਰੇਲੀਆ ਹੋ ਗਿਆ, ਇਹ ਤੁਹਾਨੂੰ ਪ੍ਰੋਪਰ ਜਿਹੜੀ ਤੁਹਾਡੀ ਰਿਫਿਊਜ਼ਲ ਆ, ਪ੍ਰੋਪਰ ਰੀਜ਼ਨ ਤੁਹਾਨੂੰ ਮੈਂਸ਼ਨ ਕਰਕੇ ਦਿੰਦੇ ਕਿ ਤੁਹਾਡੇ ਇੱਥੇ ਇਸ ਜਗ੍ਹਾ ਦੇ ਵਿੱਚ ਤੁਹਾਡੇ ਦਿੱਕਤ ਹੈ, ਇਸ ਵਾਰ ਇਸ ਕਰਕੇ ਅਸੀਂ ਤੁਹਾਨੂੰ visa ਨਹੀਂ ਦੇ ਸਕਦੇ। ਇਸ ਲਈ ਜਿਹੜਾ UK ਦਾ ਪ੍ਰੋਸੈਸ ਆ, ਉਹ ਬਿਲਕੁਲ ਅਲੱਗ ਆ। ਜਿਹੜਾ ਜਿਹੜਾ ਵੀ ਆਪਣਾ visa ਲਗਵਾਉਣਾ ਚਾਹੁੰਦਾ, ਉਹ ਐਕਸਪਰਟ ਬੰਦਾ ਹੀ visa ਲਗਾ ਸਕਦਾ ਜਿਹੜਾ UK ਤੇ ਪ੍ਰੋਪਰ ਬਹੁਤ ਦੇਰ ਤੋਂ ਕੰਮ ਕਰਦਾ ਆ ਰਿਹਾ। ਅਦਰਵਾਈਜ਼ ਨਹੀਂ ਤਾਂ ਫਾਈਲ ਜਿਹੜੀ ਰਿਫਿਊਜ਼ ਹੋਣ ਦੇ ਜ਼ਿਆਦਾ ਚਾਂਸਸ ਹੁੰਦੇ ਨੇ। UK ਦੇ ਵਿੱਚ ਫਾਈਨੈਂਸ਼ੀਅਲ ਨੂੰ ਲੈ ਕੇ ਬਹੁਤ ਜ਼ਿਆਦਾ ਸਟ੍ਰਿਕਟ ਨੇ ਉਹ। ਫਾਈਨੈਂਸ਼ੀਅਲ ਤੁਹਾਡਾ ਜਿਹੜਾ ਹੈਗਾ, ਉਹ ਤੁਹਾਡਾ ਬਿਲਕੁਲ ਤੁਹਾਡੀ ਇਨਕਮ ਦੇ ਨਾਲ ਮੈਚ ਹੋਣਾ ਚਾਹੀਦਾ ਆ। ਜੇ ਤੁਹਾਡਾ ਉਹ ਇਨਕਮ ਨਾਲ ਤੁਹਾਡੀ ਨਾਲ ਫਾਈਨੈਂਸ਼ੀਅਲ ਤੁਹਾਡੀ ਜਿਹੜੀ ਬੈਂਕ ਸਟੇਟਮੈਂਟ ਆ, ਤੁਹਾਡੀ ਇਨਕਮ ਨਾਲ ਮੈਚ ਨਹੀਂ ਕਰਦੀ, ਤਾਂ ਉਹਦੀ ਬਹੁਤ ਜ਼ਿਆਦਾ ਰਿਜੈਕਸ਼ਨ ਆਉਂਦੀ ਆ। ਜੇ ਤੁਹਾਡਾ 10,000 ਰੁਪਇਆ ਵੀ ਜੇ ਮੰਨ ਲਓ ਤੁਹਾਡੀ ਇਨਕਮ ਦੇ ਵਿੱਚ ਤੁਸੀਂ ਨਹੀਂ ਦਿਖਾਇਆ, ਉਹ 10,000 ਰੁਪਏ ਦੇ ਕਰਕੇ ਵੀ ਤੁਹਾਡਾ ਜਿਹੜਾ visa ਰਿਫਿਊਜ਼ ਕਰ ਸਕਦੇ ਆ। ਇਸ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਨੇ ਹੋਰ ਵੀ ਜਿਹੜੀਆਂ ਨਿੱਕੀਆਂ ਨਿੱਕੀਆਂ ਧਿਆਨ ਦੇ ਵਿੱਚ ਰੱਖ ਕੇ UK ਦਾ visa ਲਗਾਇਆ ਜਾਂਦਾ ਤਾਂ ਕਿ ਤੁਹਾਡੀ ਰਿਫਿਊਜ਼ ਜਿਹੜਾ ਕੇਸ ਹੋਣ ਦੇ ਚਾਂਸਸ ਘੱਟ ਹੋਣ। ਤੇ ਜਿਹੜਾ ਇਸ time UK tourist visitor visa ਬਹੁਤ ਵਧੀਆ ਚੱਲ ਰਿਹਾ। ਜੇ ਕੋਈ ਵੀ visa ਆਪਣਾ ਲਗਵਾਉਣਾ ਚਾਹੁੰਦਾ ਆ ਜਾਂ USA ਘੁੰਮਣ ਫਿਰਨ ਜਾਣਾ ਚਾਹੁੰਦਾ ਆ, ਉਹ ਸਾਡੀ ਟੀਮ ਨਾਲ ਨੀਚੇ ਦਿੱਤੇ ਨੰਬਰਾਂ ਤੇ ਕੰਟੈਕਟ ਕਰਕੇ ਉਹ ਆਪਣਾ visa ਲੈ ਕੇ ਆਪਣਾ ਘੁੰਮਣ ਫਿਰਨ ਦਾ ਸੁਪਨਾ ਪੂਰਾ ਕਰ ਸਕਦਾ ਆ। ਬਾਕੀ ਜਿਹੜਾ ਅਸੀਂ UK ਦਾ visa ਫਾਈਲ ਕਰਦੇ ਆ, ਅਸੀਂ ਉਹਦੇ ਵਿੱਚ 100% ਸ਼ੋਰਟੀ ਨਾਲ ਤੁਹਾਨੂੰ visa ਦੇਵਾਂਗੇ ਜੇ ਅਸੀਂ ਤੁਹਾਡੀ ਫਾਈਲ ਕਰਾਂਗੇ। ਜੇ ਅਸੀਂ visa ਨਹੀਂ ਦਿੰਦੇ ਤੁਹਾਨੂੰ, ਤਾਂ ਅਸੀਂ ਉਹਦੇ ਵਿੱਚ ਤੁਹਾਨੂੰ 50,000 ਰੁਪਈਆ ਅਸੀਂ ਆਪਣੇ ਕੋਲੋਂ ਰਿਫੰਡ ਕਰਾਂਗੇ ਜੇ ਤੁਹਾਡਾ ਅਸੀਂ visa ਨਹੀਂ ਲਗਾ ਪਾਉਂਦੇ। ਤਾਂ UK ਦੇ ਵਿੱਚ ਅਸੀਂ ਤੁਹਾਡਾ ਜਿਹੜਾ visa ਫਾਈਲ ਜੇ ਕੋਈ ਵੀ ਕਰਾਉਣਾ ਚਾਹੁੰਦਾ ਤਾਂ ਸਾਡੀ ਟੀਮ ਨਾਲ ਕੰਟੈਕਟ ਕਰਕੇ, ਸਾਡੇ ਨਾਲ ਕੰਟੈਕਟ ਕਰਕੇ ਆਪਣਾ visa ਫਾਈਲ ਕਰਕੇ ਆਪਣਾ ਘੁੰਮਣ ਫਿਰਨ ਦਾ ਸੁਪਨਾ ਪੂਰਾ ਕਰ ਸਕਦਾ। ਤੇ ਜ਼ਿਆਦਾ ਜਾਣਕਾਰੀ ਲਈ ਤੁਸੀਂ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਸਕਦੇ ਹੋ। ਤੇ ਨੈਕਸਟ ਵੀਡੀਓ ਫਿਰ ਜਲਦ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।